ਭਲਿਆ, ਗੁਰੂ ਕੇ ਸਿੱਖ ਨੇ ਜਤੀ ਹੋਣਾ ਜਿਹੜਾ ਕਛਹਿਰਾ ਦਿੱਤਾ ਨਾ, ਇਹ ਤਾਂ ਦਿੱਤਾ ਵੀ ਗੁਰੂ ਕੇ ਸਿੱਖਾ ਆ ਤੈਨੂੰ ਗੁਰੂ ਨਿਸ਼ਾਨੀ ਦੇ ਰਿਹਾ ਹੈ, ਹਰ ਵੇਲੇ ਚੇਤੇ ਰੱਖਣਾ ਤੂੰ ਪਰ ਇਸਤਰੀ ਦਾ ਸੰਗ ਨਹੀਂ ਕਰਨਾ। ਇਸਤਰੀ ਨੂੰ ਕਿਹਾ ਪਰ ਪੁਰਸ਼ ਦਾ ਸੰਗ ਨਹੀਂ ਕਰਨਾ। ਇਹ ਜਤੀ, ਇਹ ਜੱਟ ਦੀ ਨਿਸ਼ਾਨੀ ਹੈ। ਜਤੀ ਉਹ ਨਹੀਂ ਜਿਹੜਾ ਵਿਆਹ ਨਹੀਂ ਕਰਵਾਉਂਦਾ, ਉਹ ਜਤੀ ਨਹੀਂ ਹੈ, ਉਹ ਜਤੀ ਨਹੀਂ ਹੈ। ਕਿਉਂਕਿ ਜੇ ਆਪਾਂ ਵਿਚਾਰਨ ਦਾ ਯਤਨ ਕਰੀਏ, ਇਹ ਜਿਹੜਾ ਵਾਸ਼ਨਾ, ਇਹ ਜਿਹੜਾ ਕਿਉਂਕਿ ਰੱਬ ਦਾ ਬਣਾਇਆ ਹੋਇਆ ਸਿਸਟਮ ਹੈ ਨਾ ਦੁਨੀਆ ਨੂੰ ਚਲਾਉਣ ਵਾਸਤੇ, ਹਰ ਚੀਜ਼ ਨੂੰ ਨਰ ਤੇ ਮਾਦਾ ਦੇ ਰੂਪ ਦੇ ਵਿੱਚ ਪੈਦਾ ਕੀਤਾ ਹੈ ਪਰਮਾਤਮਾ ਨੇ। ਹਰ ਜੀਵ ਜੋੜੇ ਦੇ ਰੂਪ ਵਿੱਚ ਹਰ ਚੀਜ਼ ਪੈਦਾ ਕੀਤੀ। ਤਾਂ ਹੀ ਆਖਿਆ ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਇੱਕੋ ਪਰਮਾਤਮਾ ਜਿਹੜਾ ਇਸਤਰੀ ਦੇ ਪੇਟ ਤੋਂ ਜਨਮ ਨਹੀਂ ਲੈਂਦਾ, ਜਿਹਨੂੰ ਇਸਤਰੀ ਦੀ ਲੋੜ ਨਹੀਂ ਹੈ। ਨਰ ਤੇ ਮਾਦਾ, ਇਹ ਸਾਰਾ ਸਿਸਟਮ, ਸਾਰੀ ਕਾਇਨਾਤ ਇਵੇਂ ਚੱਲ ਰਹੀ ਹੈ। ਤੇ ਜਿਹੜਾ ਰੱਬ ਦੀ ਕੁਦਰਤ ਨੂੰ ਮੰਨਦਾ ਹੀ ਕੋਈ ਨਹੀਂ, ਉਹਦੇ ਨਿਯਮਾਂ ਨੂੰ ਨਹੀਂ ਮੰਨਦਾ। ਤੁਸੀਂ ਆਪ ਸੋਚੋ ਕਿਹੜੇ ਪਾਸੇ ਸਾਡਾ ਸਮਾਜ, ਕਿਹੜੇ ਪਾਸੇ ਸਾਡਾ ਧਿਆਨ ਚਲਿਆ ਜਾਂਦਾ ਹੈ। ਸਾਹਿਬ ਕਹਿੰਦੇ ਨੇ ਬਿੰਦ ਨਾ ਰਾਖੈ ਭਲਿਆ, ਦੂਜਿਆਂ ਦੀ ਔਰਤਾਂ ਤੱਕਦਾ ਹੈ, ਆਪਣੀ ਵਾਸ਼ਨਾਵਾਂ ਪੂਰੀਆਂ ਕਰਦਾ ਹੈ, ਫਿਰ ਆਪਣੇ ਆਪ ਨੂੰ ਜਤੀ ਵੀ ਅਖਵਾ ਰਹੀ ਹੈ। ਮੈਨੂੰ ਖਿਮਾ ਕਰਿਓ, ਆ ਜਿਹੜੇ ਕਹਿੰਦੇ ਨੇ ਨਾ, ਉਹਨਾਂ ਨੂੰ ਕਿਤੇ ਨੇੜੇ ਹੋ ਕੇ ਤੱਕ ਲਿਓ। ਜਿੰਨੀ ਦੇਰ ਤੱਕ ਅਸੀਂ ਕਿਸੇ ਦਾ ਜੀਵਨ ਨਹੀਂ ਵੇਖਦੇ ਨਾ, ਉਨੀ ਦੇਰ ਤੱਕ ਕੇਵਲ ਬਾਹਰੀ ਅੰਦਾਜ਼ੇ ਹੁੰਦੇ ਨੇ। ਕਿਤੇ ਨੇੜੇ ਹੋ ਕੇ ਤੱਕਣ ਦਾ ਯਤਨ ਕਰੇ ਕੋਈ, ਫਿਰ ਪਤਾ ਲੱਗੇਗਾ ਹੋ ਕੀ ਰਿਹਾ ਹੈ, ਸਾਡੇ ਧਰਮ ਦੇ ਨਾਂ ਤੇ ਕਿਵੇਂ ਠੱਗੀਆਂ ਕੀਤੀਆਂ ਜਾ ਰਹੀਆਂ ਨੇ। ਧਰਮ ਅਸਲ ਵਿੱਚ ਕੀ ਹੈ? ਮੈਂ ਬੇਨਤੀ ਕਰਾਂ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਹਜ਼ੂਰ ਕਹਿੰਦੇ ਨੇ ਬਿੰਦ ਨਾ ਰਾਖੈ ਜਤੀ ਕਹਾਵੈ। ਕਹਿਣ ਲੱਗੇ ਮਾਈ ਮੰਗਤ ਤ੍ਰੈ ਲੋਭਾਵੈ। ਮਾਈ ਮੰਗਤ, ਮੰਗਦਾ ਤੂੰ ਮਾਇਆ ਏ, ਮਾਈ ਮੈਨੇ ਮਾਇਆ, ਮੰਗਦਾ ਮਾਇਆ ਏ, ਮਾਇਆ ਏ ਤੂੰ। ਇੱਕ ਪਾਸੇ ਕਹਿੰਦਾ ਮਾਇਆ ਦਾ ਤਿਆਗੀ ਆ, ਦੂਜੇ ਪਾਸੇ ਕਹਿੰਦਾ ਮਾਇਆ ਚਾਹੀਦੀ ਏ। ਇੱਕ ਪਾਸੇ ਕਹਿੰਦਾ ਮਾਇਆ ਨੂੰ ਹੱਥ ਨਹੀਂ ਲਾਉਂਦਾ, ਦੂਜੇ ਪਾਸੇ ਕਹਿੰਦਾ ਵੇਖੋ ਜੀ ਮਾਇਆ ਦੀ ਬੜੀ ਲੋੜ ਹੈ, ਡੇਰਾ ਬਣ ਰਿਹਾ ਹੈ, ਆਸ਼ਰਮ ਬਣ ਰਿਹਾ ਹੈ, ਇਹ ਸੇਵਾਵਾਂ ਚੱਲ ਰਹੀਆਂ ਨੇ, ਇਹ ਸਾਰਾ ਤੁਹਾਡੇ ਸਿਰੋਂ ਹੀ ਹੋਣਾ ਹੈ, ਅਸੀਂ ਤੇ ਕੁਝ ਕਰਦੇ ਨਹੀਂ ਆ ਨਾ, ਅਸੀਂ ਤੇ ਤੁਹਾਡੇ ਸਿਰੋਂ ਹੀ ਕਰਨਾ ਸਾਰਾ ਕੁਝ। ਫਿਰ ਦੋਗਲਾਪਣ ਕਿਉਂ? ਇੱਕ ਪਾਸੇ ਕਹਿੰਦਾ ਮਾਇਆ ਨਹੀਂ ਚੜ੍ਹਦੀ, ਦੂਜੇ ਪਾਸੇ ਲਗਜ਼ਰੀ ਗੱਡੀਆਂ ਵਿੱਚ ਘੁੰਮਦਾ, ਮਾਇਆ ਤੋਂ ਬਿਨਾਂ ਆ ਗਈਆਂ ਨੇ, ਉਹਨਾਂ ਵਿੱਚ ਪੈਟਰੋਲ ਪੈਂਦਾ ਹੈ, ਉਹ ਪੈਸੇ ਤੋਂ ਬਿਨਾਂ ਪੈ ਜਾਂਦਾ ਹੈ। ਇੱਕ ਪਾਸੇ ਕਹਿੰਦਾ ਮਾਇਆ ਨਹੀਂ ਹੈ, ਦੂਜੇ ਪਾਸੇ ਭੋਰਿਆਂ ਦੇ ਵਿੱਚ ਵੀ ਸੋਨਾ ਮੜਿਆ ਹੋਇਆ ਹੈ।
ਅੱਜ ਕਿਹੜੇ ਪਾਸੇ ਤੁਰ ਪਏ ਆਪਾਂ? ਜਾ ਕੇ ਵੇਖੋ, ਭੋਰਿਆਂ ਦੇ ਵਿੱਚ ਸੋਨੇ ਮੜੇ ਜਾ ਰਹੇ ਨੇ, ਕੌਮ ਸਾਡੀ ਭੁੱਖੀ ਮਰ ਰਹੀ ਏ, ਪੰਜਾਬ ਬੇਰੁਜ਼ਗਾਰ ਹੋਈ ਜਾ ਰਿਹਾ ਹੈ। ਉੱਥੇ ਮੈਂ ਬੜਾ ਦੁੱਖ ਹੋਇਆ ਜੀ, ਇੱਕ ਨਿਊਜ਼ ਪੜ੍ਹ ਰਿਹਾ ਸਾਂ, ਕਿਸਾਨ ਵਿਚਾਰੇ ਫਸਲਾਂ ਦਾ ਸਾਨੂੰ ਮੁੱਲ ਨਹੀਂ ਮਿਲਦਾ, ਮਿਹਨਤ ਕਰਦੇ ਆ, ਨਾ ਧੁੱਪ ਵੇਖੀ, ਨਾ ਗਰਮੀ ਵੇਖੀ, ਨਾ ਛਾਂ ਵੇਖੀ, ਨਾ ਠੰਡ ਵੇਖੀ, ਅੱਧੀ ਅੱਧੀ ਰਾਤ ਦਸੰਬਰ ਦੇ ਮਹੀਨੇ ਵਿੱਚ ਕਣਕਾਂ ਨੂੰ ਪਾਣੀ ਲਾ ਲਾ ਕੇ ਜਦੋਂ ਵਿੱਚ ਬੰਦਾ, ਜਦੋਂ ਕਿਸਾਨ ਰੁਲਦਾ ਹੈ। ਆ ਹੁਣ ਕੱਲ੍ਹ ਦੀ ਗੱਲ ਹੈ, ਸ਼ਾਇਦ ਪੰਜਾਬ ਦੀ ਧਰਤੀ ਤੇ ਮੁਜ਼ਾਹਰਾ ਕਰ ਰਹੇ ਸਨ, ਉੱਥੇ ਉਹਨਾਂ ਤੇ ਲਾਠੀ ਚਾਰਜ ਹੋਇਆ, ਗੋਲੀ ਚੱਲੀ, 2 ਕਿਸਾਨ ਮਾਰੇ ਗਏ। ਕੌਣ ਦੇਣੀ ਦੇਗਾ ਉਹਨਾਂ ਨੂੰ? ਉਹਨਾਂ ਦਾ ਬਾਂਹ ਫੜਨ ਵਾਲਾ ਕੋਈ ਨਹੀਂ। ਇੱਕ ਮਿਹਨਤੀ ਮੁਸ਼ੱਕਤ ਕਰਨ ਵਾਲਾ ਬੰਦਾ ਕਰਜ਼ੇ ਹੇਠਾਂ ਦੱਬਿਆ ਜਾ ਰਿਹਾ ਹੈ, ਉਹ ਆਤਮ ਹੱਤਿਆ ਵਾਲੇ ਪਾਸੇ ਤੁਰਿਆ ਹੋਇਆ ਹੈ। ਉਹਨੂੰ ਇਸ ਗੱਲ ਦੀ ਚਿੰਤਾ ਲੱਗੀ, ਮੇਰੇ ਬੱਚੇ ਪੜ੍ਹਨਗੇ ਕਿਵੇਂ, ਜੇ ਬੱਚੇ ਪੜ੍ਹ ਗਏ ਨੇ, ਬੱਚੇ ਵਿਆਹੁਣ ਜੋਗੇ ਹੋ ਗਏ ਨੇ, ਉਹਨਾਂ ਦਾ ਮੈਂ ਵਿਆਹ ਕਿਵੇਂ ਕਰਾਂ। ਦੂਜੇ ਪਾਸੇ ਅਸੀਂ ਬਾਬਿਆਂ ਨੂੰ ਪੈਸੇ ਦੇ ਦੇ ਕੇ ਉਹਨਾਂ ਦੇ ਭੋਰੇ ਵੀ ਸੋਨੇ ਦੇ ਨਾਲ ਮੜ੍ਹ ਦਿੱਤੇ, ਕਾਹਦੇ ਵਾਸਤੇ? ਗੁਰਦੁਆਰੇ ਸੋਨੇ ਨਾਲ ਮੜ੍ਹ ਦਿੱਤੇ, ਕਾਹਦੇ ਵਾਸਤੇ? ਗੁਰੂ ਨੇ ਨਹੀਂ ਸੀ ਆਖਿਆ ਸਾਨੂੰ, ਪਰ ਹੋਰ ਪਾਸੇ ਚੱਲ ਪਏ, ਹੋਰ ਪਾਸੇ। ਇਹਦੇ ਨਾਲ ਕਿੰਨਾ ਸਮਾਜ ਦਾ ਭਲਾ, ਜਿਹੜਾ ਅਰਬਾਂ ਖਰਬਾਂ ਰੁਪਈਆ ਪੱਥਰ ਤੇ ਸੋਨੇ ਤੇ ਧਾਤੁ ਲਾ ਦਿੱਤਾ ਗਿਆ। ਮੈਨੂੰ ਖਿਮਾ ਕਰਿਓ, ਪੰਜਾਬ ਦਾ, ਸਾਡੀ ਕੌਮ ਦਾ, ਸਾਡੇ ਬੱਚਿਆਂ ਦਾ ਕਿੰਨਾ ਭਲਾ ਹੋ ਸਕਦਾ ਸੀ, ਕਿੰਨੀ ਵਧੀਆ ਐਜੂਕੇਸ਼ਨ ਦੇ ਦਿੱਤੀ ਜਾ ਸਕਦੀ ਸੀ ਉਹਨਾਂ ਨੂੰ, ਉੱਚੀ ਵਿੱਦਿਆ, ਉੱਚ ਪੱਧਰੀ ਵਿੱਦਿਆ ਦਿੱਤੀ ਜਾ ਸਕਦੀ ਸੀ, ਵਧੀਆ ਕਾਲਜ ਸਕੂਲ, ਘੱਟ ਫੀਸਾਂ ਰੱਖ ਕੇ ਵਧੀਆ ਟੀਚਰ, ਵਧੀਆ ਅਧਿਆਪਕ ਦਿੱਤੇ ਜਾ ਸਕਦੇ ਸਨ, ਜਿਹਦੇ ਨਾਲ ਬੜਾ ਫਾਇਦਾ ਹੁੰਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਲਿਆ ਮੰਗਦਾ ਤੇ ਮਾਇਆ ਪਿਆ ਤੂੰ। ਇੱਕ ਪਾਸੇ ਤਿਆਗੀ ਅਖਵਾਈ ਜਾਂਦਾ ਹੈ, ਨਿਰਦਇਆ ਨਹੀਂ ਜੋਤ ਉਜਾਲਾ, ਤੇਰੇ ਅੰਦਰ ਦਇਆ ਨਹੀਂ ਹੈ, ਤੇਰੇ ਅੰਦਰ ਦਇਆ ਨਹੀਂ, ਇਸ ਕਰਕੇ ਤੇਰੇ ਅੰਦਰ ਜੋਤ ਨਹੀਂ ਹੈ, ਤੇਰੇ ਅੰਦਰ ਜੋਤ ਨਹੀਂ ਹੈ। ਨਿਰਦਇਆ ਨਹੀਂ ਜੋਤ ਉਜਾਲਾ, ਤੇਰੇ ਅੰਦਰ ਦਇਆ ਕੋਈ ਨਹੀਂ, ਇਸ ਕਰਕੇ ਤੇਰੇ ਅੰਦਰ ਉਹ ਉਜਾਲਾ ਨਹੀਂ ਹੋ ਪਾਇਆ, ਤੇਰੇ ਅੰਦਰ ਚਾਨਣ ਨਹੀਂ ਹੋ ਪਾਇਆ। ਕਹਿਣ ਲੱਗੇ ਬੁੱਢਤ ਬੁੱਢੇ ਸਰਬ ਜੰਜਾਲਾ, ਤੂੰ ਵੀ ਤੇ ਭਲਿਆ ਆਪਣੇ ਆਪ ਨੂੰ ਇਸ ਤਰ੍ਹਾਂ ਖਵਾਉਂਦਾ ਹੋਇਆ ਉਵੇਂ ਡੁੱਬਿਆ ਪਿਆ ਜਿਵੇਂ ਹੋਰ ਡੁੱਬੇ ਹੋਏ ਨੇ, ਜਿਸ ਤਰ੍ਹਾਂ ਦੂਜੇ ਡੁੱਬੇ ਹੋਏ ਨੇ, ਜਿਸ ਤਰ੍ਹਾਂ ਸੰਸਾਰ ਦੇ ਲੋਕ ਰੱਬ ਤੋਂ ਟੁੱਟ ਕੇ ਵਿਕਾਰਾਂ ਵਿੱਚ ਡੁੱਬੇ ਹੋਏ ਨੇ, ਤੇਰੀ ਹਾਲਤ ਵੀ ਤੇ ਉਸੇ ਤਰ੍ਹਾਂ ਦੀ ਬਣੀ ਪਈ ਹੈ। ਹੇ ਜੋਗੀ, ਫਿਰ ਤੇਰੇ ਤੇ ਉਹਨਾਂ ਵਿੱਚ ਫਰਕ ਕੀ ਹੋਇਆ? ਸਤਿਗੁਰੂ ਅੱਗੇ ਕਿਰਪਾਲਤਾ ਕਰਦੇ ਨੇ, ਪੇਖ ਕਰੇ ਖਿੰਥਾ ਬਹੁਤ ਹਟੂਆ, ਝੂਠੋ ਖੇਲ ਖੇਲੇ ਬਹੁ ਨਟੂਆ। ਕਹਿ ਲੱਗੇ ਭੇਖ ਬਣਾਉਂਦਾ, ਖਿੰਥਾ ਧਾਰਨ ਕਰਦਾ ਹੈ, ਭਾਵ ਕਿ ਆਪਣੇ ਤਨ ਉੱਤੇ ਜੋ ਵੀ ਖਿੰਥਾ, ਉਹਨੂੰ ਗੋਦੜੀ ਵੀ ਕਹਿੰਦਾ ਹੈ, ਉਹ ਆਪਣੇ ਤਨ ਤੇ ਧਾਰਨ ਕਰ ਲੈਂਦਾ ਹੈ ਤੇ ਕਹਿੰਦਾ ਮੈਂ ਜੋਗੀ ਬਣ ਗਿਆ ਹਾਂ, ਕਹਿੰਦਾ ਮੈਂ ਧਾਰਮਿਕ ਬਣ ਗਿਆ ਹਾਂ। ਪਰ ਸਤਿਗੁਰੂ ਕਹਿੰਦੇ ਨੇ ਜੇ ਅੰਦਰ ਧਰਮ ਨਹੀਂ ਹੈ ਨਾ, ਜੇ ਅੰਦਰ ਸੱਚ ਨਹੀਂ ਟਿਕਿਆ ਹੋਇਆ, ਤੇ ਇਹ ਤੇਰਾ ਜਿਹੜਾ ਪਹਿਰਾਵਾ ਹੈ ਨਾ, ਜਿਹੜਾ ਤੇਰਾ ਭੇਖ ਹੈ, ਸਮਾਪਤੀ ਕਰਨੀ ਹੈ ਜੀ,
ਨਹੀਂ ਨਹੀਂ, ਕਰੀ ਚਲੋ ਤੁਸੀਂ।
ਇਹ ਜਿਹੜਾ ਤੇਰਾ ਭੇਖ ਹੈ, ਇਹ ਜਿਹੜਾ ਤੇਰਾ ਪਹਿਰਾਵਾ ਹੈ, ਇਹ ਕੇਵਲ ਇਸ ਤਰ੍ਹਾਂ ਦਾ ਜਿਵੇਂ ਕੋਈ ਨਟੂਆ। ਨਟੂਆ ਕਹਿੰਦੇ ਨੇ ਨਟ ਨੂੰ, ਤੇ ਨਟ ਦਾ ਅਰਥ ਹੁੰਦਾ ਬਾਜੀਗਰ। ਪੁਰਾਣੇ ਸਮਿਆਂ ਦੇ ਵਿੱਚ ਆਮ ਤੌਰ ਤੇ ਸਾਡੇ ਪਿੰਡਾਂ ਦੇ ਵਿੱਚ ਅੱਜ ਤੇ ਇੰਟਰਟੇਨਮੈਂਟ ਦੇ ਬੜੇ ਸਾਧਨ ਆ ਗਏ ਨਾ, ਟੀਵੀ ਆ ਗਿਆ, ਸਿਨੇਮੇ ਆ ਗਏ। ਮੈਂ ਤੇ ਬਹੁਤ ਵਾਰੀ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਦਾ ਇੱਕ ਉਪਦੇਸ਼ ਹੈਗਾ ਸੀ, ਗੁਰੂ ਨਾਨਕ ਸਾਹਿਬ ਦਾ ਇੱਕ ਸੁਨੇਹਾ ਸੀ ਵੀ ਭਾਈ ਗੁਰਦਾਸ ਨੇ ਉਹਦਾ ਜ਼ਿਕਰ ਕੀਤਾ। ਕਹਿੰਦੇ ਨੇ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ। ਵਸੋਆ ਪਤਾ ਕਿਹਨੂੰ ਕਹਿੰਦੇ ਨੇ? ਵਿਸਾਖੀ ਨੂੰ। ਜਦੋਂ ਵਿਸਾਖੀ ਆਉਂਦੀ ਹੈ ਨਾ, ਵਿਸਾਖੀ ਦੇ ਦਿਨ ਆਉਂਦੇ ਨੇ ਤੇ ਹਰ ਪਾਸੇ ਖੁਸ਼ੀਆਂ ਆ ਜਾਂਦੀਆਂ ਨੇ। ਕਿਉਂ? ਜਿਹੜੀ ਕਿਸਾਨ ਨੇ ਮਿਹਨਤ ਕੀਤੀ ਕਈ ਲੰਮੇ ਸਮੇਂ ਤੋਂ, 6 ਮਹੀਨਿਆਂ ਤੋਂ, ਉਹ ਕਣਕ ਪੱਕ ਚੁੱਕੀ ਏ, ਉਹਦੀ ਵਾਢੀ ਵਿਸਾਖੀ ਵਾਲੇ ਦਿਨ ਸ਼ੁਰੂ ਹੋਣੀ ਏ। ਅਕਸਰ ਇਹ ਲੋਕ ਵਿਸਾਖੀ ਵਾਲੇ ਦਿਨ ਆਪਣੀ ਕਣਕਾਂ ਵੱਢਣੀਆਂ ਸ਼ੁਰੂ ਕਰਦੇ ਸਨ ਪੁਰਾਣੇ ਸਮਿਆਂ ਵਿੱਚ। ਅੱਜ ਤੇ ਜ਼ਮਾਨੇ ਬਦਲ ਗਏ ਨਾ, ਅੱਜ ਬਹੁਤ ਕੁਝ ਬਦਲਾਅ ਆ ਗਿਆ। ਉਸ ਦਿਨ ਵਾਢੀ ਸ਼ੁਰੂ ਕਰਨੀ ਏ ਤੇ ਘਰ ਵਿੱਚ ਦਾਣੇ ਆਉਣਗੇ। ਕਈਆਂ ਦੇ ਘਰਾਂ ਵਿੱਚ ਦਾਣੇ ਮੁੱਕੇ ਹੁੰਦੇ ਨੇ, ਰੋਟੀ ਨਹੀਂ ਪੱਕਦੀ ਢੰਗ ਨਾਲ, ਦਾਣੇ ਆਉਣਗੇ, ਵਪਾਰੀ ਨੂੰ ਵੀ ਫਾਇਦਾ ਹੋਣਾ ਹੈ, ਆੜ੍ਹਤੀਏ ਦੇ ਘਰ ਵਿੱਚ ਵੀ ਪੈਸੇ ਆਉਣੇ ਨੇ, ਸਰਕਾਰਾਂ ਦੇ ਖਜ਼ਾਨੇ ਵੀ ਭਰਨੇ ਨੇ, ਹਰ ਪਾਸੇ ਖੁਸ਼ੀ ਹੁੰਦੀ ਹੈ ਵਿਸਾਖੀ ਵਾਲੇ ਦਿਨ। ਵਿਸਾਖੀ ਪ੍ਰਤੀਕ ਹੈ, ਵਿਸਾਖੀ ਪ੍ਰਤੀਕ ਹੈ ਖੇੜੇ ਦੀ, ਵਿਸਾਖੀ ਪ੍ਰਤੀਕ ਹੈ ਖੁਸ਼ੀ ਦੀ। ਸਤਿਗੁਰੂ ਜੀ ਨੇ ਕਿਰਪਾਲਤਾ ਕੀਤੀ, ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਮੈਂ ਚਾਹਨਾ ਹਰੇਕ ਮਨੁੱਖ ਦੇ ਘਰ ਦੇ ਵਿੱਚ, ਘਰ ਘਰ ਅੰਦਰ, ਹਰੇਕ ਦੇ ਘਰ ਦੇ ਵਿੱਚ ਕੀ ਹੋਵੇ? ਧਰਮਸ਼ਾਲ। ਹਰੇਕ ਦਾ ਘਰ ਧਰਮਸ਼ਾਲ ਬਣ ਜਾਏ, ਧਰਮ ਦਾ ਘਰ ਬਣ ਜਾਏ, ਉੱਥੇ ਧਰਮ ਦੀ ਗੱਲ ਹੋਵੇ ਤੇ ਹੋਵੇ ਕੀਰਤਨ, ਉੱਥੇ ਰੱਬ ਜੀ ਦੀ ਸਿਫਤ ਹੁੰਦੀ ਹੋਵੇ, ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੋਵੇ, ਤੇ ਫਿਰ ਸਦਾ ਵਸੋਆ, ਸਦਾ ਵਿਸਾਖੀ ਬਣੀ ਰਵੇ। ਸਦਾ ਵਿਸਾਖੀ ਕਹਿਣ ਤੋਂ ਭਾਵ ਸਦਾ ਹੀ ਉੱਥੇ ਖੁਸ਼ੀ ਬਣੀ ਰਵੇ। ਮੇਰੀ ਕਹਿਣ ਤੋਂ ਮੁਰਾਦ ਗੁਰੂ ਨਾਨਕ ਸਾਹਿਬ ਤੇ ਚਾਹੁੰਦੇ ਨੇ ਕਿ ਹਰੇਕ ਮਨੁੱਖ ਦੇ ਘਰ ਵਿੱਚ ਰੱਬ ਦੀ ਕੀਰਤੀ ਹੋਵੇ, ਪਰਮਾਤਮਾ ਦੀ ਸਿਫਤ ਸਲਾਹ ਹੋਵੇ, ਤੇ ਜਿਸ ਦਾ ਸਦਕਾ ਸਾਡੇ ਘਰਾਂ ਵਿੱਚ ਵਿਸਾਖੀ ਵਾਲਾ ਰੌਣਕ, ਵਿਸਾਖੀ ਵਾਲਾ ਖੇੜਾ, ਵਿਸਾਖੀ ਵਾਲੀ ਖੁਸ਼ੀ ਹਰ ਵਕਤ ਬਣੀ ਰਵੇ। ਪਰ ਅੱਜ ਸਾਡੇ ਘਰ ਕੀਰਤਨ ਨਹੀਂ ਹੁੰਦਾ, ਸਾਡੇ ਘਰ ਧਰਮਸ਼ਾਲਾ ਨਹੀਂ, ਹੋਮ ਥੀਏਟਰ ਜ਼ਰੂਰ ਬਣ ਗਏ ਨੇ। ਹਰ ਕਮਰਾ ਹੋਮ ਥੀਏਟਰ ਬਣਿਆ ਹੋਇਆ, ਹਰ ਕਮਰੇ ਦੇ ਵਿੱਚ ਸਾਡੇ ਵੱਡੇ ਵੱਡੀਆਂ ਸਕਰੀਨਾਂ, ਲਾਓ, ਜ਼ਰੂਰ ਲਾਓ, ਮੈਂ ਰੋਕ ਲਾਉਣ ਤੋਂ ਨਹੀਂ ਵਰਜਦਾ, ਸਮੇਂ ਦੇ ਨਾਲ ਵੀ ਚੱਲਣਾ ਬੜਾ ਜ਼ਰੂਰੀ ਹੈ। ਪਰ ਕਿਤੇ ਆਪਣੇ ਸੱਭਿਆਚਾਰ ਨੂੰ, ਕਿਤੇ ਆਪਣੇ ਸਤਿਗੁਰੂ ਨੇ ਜਿਹੜਾ ਸਾਨੂੰ ਕੀਰਤਨ ਦੀ ਦਾਤ ਦਿੱਤੀ, ਬਾਣੀ ਦੀ ਦਾਤ ਦਿੱਤੀ, ਕਿਤੇ ਉਹਨੂੰ ਨਾ ਭੁੱਲ ਜਾਈਏ। ਪਰ ਅੱਜ ਭੁੱਲਦੇ ਜਾ ਰਹੇ ਹਾਂ, ਅਸੀਂ ਭੁੱਲਦੇ ਜਾ ਰਹੇ ਹਾਂ। ਬਾਕੀ ਹੋਰ ਪ੍ਰੋਗਰਾਮ ਵੇਖਣ ਦਾ ਬੜਾ ਟਾਈਮ ਹੈ। ਮੈਂ ਬੇਨਤੀ ਕਰਨ ਲੱਗਾ ਸੀ, ਪੁਰਾਣੇ ਸਮਿਆਂ ਦੇ ਵਿੱਚ ਇੰਟਰਟੇਨਮੈਂਟ ਦੇ ਸਾਧਨ ਨਹੀਂ ਸਨ ਹੁੰਦੇ ਤੇ ਉਦੋਂ ਫਿਰ ਨਟ ਆਉਂਦੇ ਸਨ, ਬਾਜ਼ੀਗਰ ਆਉਂਦੇ ਸਨ। ਉਹਨਾਂ ਨੇ ਚੌਂਕ ਵਿੱਚ ਢੋਲ ਵਜਾਉਣਾ, ਲੋਕੀ ਇਕੱਠੇ ਹੋ ਜਾਂਦੇ ਸਨ, ਉਹ ਤਰ੍ਹਾਂ ਤਰ੍ਹਾਂ ਦੇ ਖੇਲ ਖੇਲਦੇ ਸਨ, ਤਰ੍ਹਾਂ ਤਰ੍ਹਾਂ ਦੇ ਨਾਟਕ। ਨਟ ਕਹਿੰਦੇ ਨੇ ਨਾਟਕ ਤੋਂ ਬਣਿਆ, ਨਾਟਕ ਕਰਨ ਵਾਲਾ, ਡਰਾਮੇਬਾਜ਼। ਡਰਾਮਾ ਵੀ ਸ਼ਬਦ ਹੈ, ਨਾਟਕ ਵੀ ਸ਼ਬਦ ਹੈ। ਨਾਟਕ ਤੋਂ ਨਟ, ਜਿਹੜਾ ਨਾਟਕ ਕਰਨ ਵਾਲਾ ਉਹਨੂੰ ਨਟ ਕਿਹਾ ਜਾਂਦਾ ਹੈ। ਹੁਣ ਨਾਟਕ ਜਿਹੜਾ ਕਰ ਰਿਹਾ ਹੈ ਨਾ, ਭਾਵ ਡਰਾਮਾ ਕਰ ਰਿਹਾ, ਹਕੀਕਤ ਨਹੀਂ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ, ਉਹ ਕਦੇ ਰਾਜਾ ਬਣ ਕੇ ਆ ਜਾਂਦਾ ਹੈ, ਕਦੇ ਰਾਜੇ ਦਾ ਕਿਰਦਾਰ, ਕਦੇ ਭਿਖਾਰੀ ਦਾ ਕਿਰਦਾਰ, ਕਦੇ ਅਮੀਰ ਦਾ ਕਿਰਦਾਰ, ਕਦੇ ਗਰੀਬ ਦਾ ਕਿਰਦਾਰ, ਕਦੇ ਵਿਲੇਨ ਦਾ ਕਿਰਦਾਰ, ਕਦੇ ਹੀਰੋ ਦਾ ਕਿਰਦਾਰ। ਬੰਦਾ ਕਿਰਦਾਰ ਬਦਲ ਬਦਲ ਕੇ ਆ ਰਿਹਾ। ਪਹਿਰਾਵੇ ਦੇ ਨਾਲ ਉਹਦਾ ਇੱਕ ਕਿਰਦਾਰ ਉਹਦਾ ਕੇਵਲ ਦਿਖਾਵੇ ਵਾਲਾ ਹੁੰਦਾ। ਮੈਂ ਤਾਂ ਬਹੁਤ ਵਾਰੀ ਕਹਿਣਾ ਵੀ ਆਹ ਸਾਡੇ ਟੀਵੀ ਸੀਰੀਅਲ ਚੱਲਦੇ ਨੇ ਹੈ ਤੇ ਉਹਦੇ ਵਿੱਚ ਸਾਰਾ ਨਾਟਕ ਹੀ ਝੂਠ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਸੱਸ ਨੂੰਹ ਦੀ ਲੜਾਈ ਵੀ ਝੂਠੀ ਹੈ, ਉੱਥੇ ਸੱਸ ਨੂੰਹ ਦਾ ਪਿਆਰ ਵੀ ਝੂਠਾ ਹੈ, ਉਹ ਸਾਰਾ ਕੁਝ ਹੀ, ਭੈਣ ਭਰਾ ਵੀ ਉੱਥੇ ਝੂਠੇ ਨੇ ਤੇ ਭੈਣ ਭਰਾ ਦੀ ਲੜਾਈ ਤੇ ਭੈਣ ਭਰਾ ਦਾ ਪਿਆਰ ਵੀ ਝੂਠਾ ਹੈ, ਉੱਥੇ ਝੂਠਾ ਹੈ। ਪਰ ਸਾਡੇ ਘਰਾਂ ਵਿੱਚੋਂ ਸਾਰਾ ਕੁਝ ਅਸਲੀ ਹੋਣਾ ਸ਼ੁਰੂ ਹੋ ਗਿਆ ਹੈ। ਉੱਥੋਂ ਵੇਖ ਵੇਖ ਕੇ ਨਾ ਸੀਰੀਅਲ ਦੇ ਵਿੱਚੋਂ ਉਹ ਸਾਰਾ ਕੁਝ ਸਾਡੇ ਘਰਾਂ ਵਿੱਚ ਅਸਲੀ ਹੋਣਾ ਸ਼ੁਰੂ ਹੋ ਗਿਆ। ਸਤਿਗੁਰੂ ਇੱਥੇ ਕਹਿ ਰਹੇ ਨੇ ਉਸ ਜੋਗੀ ਅਖਵਾਉਣ ਵਾਲੇ ਨੂੰ, ਕਹਿਣ ਲੱਗੇ ਭਲਿਆ, ਜੇਕਰ ਤੇਰੇ ਅੰਦਰ ਸੱਚਮੁੱਚ ਧਰਮ ਨਹੀਂ ਹੈ, ਤੇਰੇ ਅੰਦਰ ਸੱਚ ਦੀ ਵਿਚਾਰ ਨਹੀਂ ਹੈ, ਤੇਰੇ ਅੰਦਰ ਦਇਆ ਨਾਮ ਦੀ ਚੀਜ਼ ਨਾ ਹੋਵੇ, ਇਹ ਜਿਹੜਾ ਪਹਿਰਾਵਾ ਪਹਿਨਿਆ ਨਾ ਤੂੰ, ਭੇਖ ਧਾਰਨ ਕੀਤਾ ਹੈ, ਇਹ ਫਿਰ ਕੇਵਲ ਇੱਕ ਨਾਟਕ ਹੈ, ਕੇਵਲ ਇੱਕ ਡਰਾਮਾ ਹੈ, ਇਹ ਤੋਂ ਵੱਧ ਹੋਰ ਕੁਛ ਨਹੀਂ ਹੈ। ਜਿਵੇਂ ਇੱਕ ਡਰਾਮੇਬਾਜ਼ ਕਈ ਪ੍ਰਕਾਰ ਦੇ ਭੇਖ ਧਾਰਨ ਕਰਦਾ। ਧਿਆਨ ਦਿਆ ਜੇ, ਸਤਿਗੁਰੂ ਕਹਿੰਦੇ ਨੇ ਭੇਖ ਕਰੇ ਖਿੰਥਾ ਬਹੁ ਥਟੂਆ, ਥਟੂ ਦਾ ਅਰਥ ਹੁੰਦਾ ਬਣਾਵਟ ਬਣਾਉਣਾ। ਝੂਠੋ ਖੇਲ ਖੇਲੈ, ਜਿਵੇਂ ਜਿਸ ਤਰ੍ਹਾਂ ਝੂਠੋ ਖੇਲ ਖੇਲੈ ਬਹੁ ਨਟੂਆ, ਜਿਵੇਂ ਇੱਕ ਨਟ ਕਈ ਪ੍ਰਕਾਰ ਦੇ ਬਹੁਤੇ ਕਈ ਤਰ੍ਹਾਂ ਦੇ ਉਹ ਝੂਠੇ ਖੇਲ ਖੇਲਦਾ ਪਹਿਰਾਵੇ ਪਹਿਨ ਕੇ, ਤੂੰ ਵੀ ਧਰਮ ਦਾ ਪਹਿਰਾਵਾ ਪਹਿਨ ਕੇ ਝੂਠਾ ਖੇਲ ਪਿਆ ਖੇਲਦਾ ਹੈ, ਜੇ ਤੇਰੇ ਅੰਦਰ ਸੱਚਮੁੱਚ ਧਰਮ ਨਹੀਂ ਹੈ ਤਾਂ। ਗੁਰੂ ਨਾਨਕ ਸਾਹਿਬ ਸੁਚੇਤ ਪਏ ਕਰਦੇ ਨੇ। ਮੈਂ ਤਾਂ ਅੱਗੇ ਵੀ ਕਹਿਣਾ, ਅਸੀਂ ਕਹਿੰਦੇ ਹਾਂ ਨਾ ਨਹੀਂ ਨਹੀਂ ਜੋ ਵੀ ਮਰਜ਼ੀ ਕਰਦਾ ਪਰ ਸਾਨੂੰ ਨਹੀਂ ਕਹਿਣਾ, ਪਰ ਜੇ ਬਾਬਾ ਨਾਨਕ ਕਹਿੰਦਾ ਹੋਵੇ ਤਾਂ ਫਿਰ ਅਸੀਂ ਕਿਉਂ ਨਾ ਕਹੀਏ। ਸਾਨੂੰ ਪ੍ਰੇਰਣਾ ਦਿੱਤੀ ਜਾ ਰਹੀ ਹੈ। ਸਤਿਗੁਰੂ ਨਾਨਕ ਸਾਨੂੰ ਸੁਚੇਤ ਪਏ ਕਰਦੇ ਨੇ। ਹਜ਼ੂਰ ਅੱਗੇ ਕਹਿੰਦੇ ਨੇ, ਕਹਿਣ ਲੱਗੇ ਅੰਤਰ ਅਗਨ ਚਿੰਤਾ ਬਹੁ ਜਾਰੇ। ਜੇ ਜੀਵਨ ਸੱਚਮੁੱਚ ਧਰਮੀ ਨਹੀਂ ਹੈ ਨਾ, ਤੇ ਫਿਰ ਅੰਤਰ ਅਗਨ, ਅੰਦਰ ਤ੍ਰਿਸ਼ਨਾ ਦੀ ਅੱਗ ਹੋਵੇਗੀ। ਜਿੰਨੀ ਸਾਡੇ ਅੰਦਰ ਜ਼ਿਆਦਾ ਤ੍ਰਿਸ਼ਨਾ ਦੀ ਅੱਗ ਹੈ, ਉਨੀ ਸਾਡੇ ਅੰਦਰ ਤ੍ਰਿਸ਼ਨਾ ਲੱਗੀ ਏ, ਚਿੰਤਾ ਲੱਗੀ ਏ, ਤੇ ਚਿੰਤਾ ਸਾਡੇ ਜੀਵਨ ਨੂੰ ਹਰ ਵੇਲੇ ਜਾਲਦੀ ਰਹਿੰਦੀ ਏ, ਸਾੜਦੀ ਰਹਿੰਦੀ ਏ। ਅੰਤਰ ਅਗਨ ਚਿੰਤਾ ਬਹੁ ਜਾਰੇ। ਕਿੰਨਾ ਸੁੰਦਰ ਸਿਧਾਂਤ ਸਿਖਾ ਰਹੇ ਨੇ ਗੁਰੂ ਪਾਤਸ਼ਾਹ ਸਾਨੂੰ। ਅਸੀਂ ਨਹੀਂ ਸਿੱਖੀ, ਅਸੀਂ ਨਹੀਂ ਵਿਚਾਰਦੇ, ਸਾਡੀ ਗਲਤੀ। ਫਿਰ ਵੀ ਅਸੀਂ ਚਿੰਤਾ ਵਿੱਚ ਰਹਿਣਾ, ਅਸੀਂ ਤਣਾਅ ਵਿੱਚ ਰਹਿਣਾ। ਅੱਜ ਤੇ ਚਿੰਤਾ ਬੜੀ ਲੱਗੀ ਹੋਈ ਸਾਨੂੰ, ਬੜਾ ਤਣਾਅ ਹੈ, ਡਿਪਰੈਸ਼ਨ ਵਿੱਚ ਚਲਾ ਜਾਂਦਾ ਜਿੱਦਾਂ ਮਨੁੱਖ ਬੜੀ ਛੇਤੀ। ਪਰ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਬਾਹਰ ਕੱਢਦੇ ਨੇ। ਕਹਿੰਦੇ ਨੇ ਕਾਰਨ ਕੀ ਏ? ਤੇਰੇ ਅੰਦਰ ਇੰਨੀ ਜ਼ਿਆਦਾ ਪਦਾਰਥਾਂ ਦੀ ਭੁੱਖ, ਜਿੰਨਾ ਮਰਜ਼ੀ ਤੈਨੂੰ ਮਿਲੀ ਜਾਏ, ਕਦੇ ਸ਼ੁਕਰ ਨਹੀਂ ਕੀਤਾ, ਸਬਰ ਆਇਆ ਨਹੀਂ ਤੇਰੇ ਜੀਵਨ ਦੇ ਅੰਦਰ, ਫਿਰ ਚਿੰਤਾ ਤੇਰੀ ਖਤਮ ਕਿਵੇਂ ਹੋਵੇਗੀ? ਅੰਤਰ ਅਗਨ ਚਿੰਤਾ ਬਹੁ ਜਾਰੇ, ਵਿਣ ਕਰਮ ਕੈਸੇ ਉਤਰਸ ਪਾਰੇ। ਚੰਗੇ ਕਰਮਾਂ ਤੋਂ ਬਿਨਾਂ ਕੈਸੇ, ਕਿਵੇਂ ਕਿਵੇਂ ਪਾਰ ਲੰਘੇਗਾ, ਕਿਵੇਂ ਚਿੰਤਾ ਦੇ ਸਾਗਰ ਤੋਂ ਤਰੇਗਾ? ਜੇਕਰ ਤੂੰ ਗੁਰੂ ਦੇ ਦੱਸੇ ਮੁਤਾਬਕ ਕਰਮ ਨਹੀਂ ਕਰੇਗਾ ਤਾਂ ਹਜ਼ੂਰ ਕਹਿੰਦੇ ਨੇ ਮੁੰਦਰਾ ਫਟਕ ਬਣਾਈ ਕਾਨ। ਫਟਕ ਕਹਿੰਦੇ ਨੇ ਸ਼ੀਸ਼ੇ ਤੋਂ, ਕੱਚ ਦੀਆਂ ਮੁੰਦਰਾਂ। ਜੋਗੀ ਕੱਚ ਦੀਆਂ ਮੁੰਦਰਾਂ ਆਪਣੇ ਕੰਨਾਂ ਵਿੱਚ ਪਾਉਂਦੇ ਨੇ। ਕਹਿਣ ਲੱਗੇ ਕੱਚ ਤੋਂ ਮੁੰਦਰਾਂ ਬਣਾਈਆਂ ਤੇ ਆਪਣੇ ਕੰਨਾਂ ਵਿੱਚ ਪਾ ਲਈਆਂ। ਮੁਕਤ ਨਹੀਂ ਵਿਦਿਆ ਵਿਗਿਆਨ। ਪਰ ਸੱਚ ਦੀ ਵਿਦਿਆ ਤੇ ਹੈ ਕੋਈ ਨਹੀਂ ਤੇਰੇ ਕੋਲ। ਵਿਦਿਆ ਹੈਗੀ ਹੈ ਪਰ ਕਿਹੜੀ? ਵਿਗਿਆਨ। ਗਿਆਨ ਦਾ ਅਰਥ ਕੀ ਹੁੰਦਾ ਹੈ? ਗਿਆਨ ਦਾ ਅਰਥ ਹੁੰਦਾ ਨੌਲੇਜ। ਤੇ ਜੇ ਆਪਾਂ ਇਹਦੇ ਨਾਲ ਆ ਸ਼ਬਦ ਜੋੜ ਦਈਏ ਤੇ ਕੀ ਬਣ ਗਿਆ? ਅਗਿਆਨ। ਗਿਆਨ ਤੋਂ ਹੀਣਾ। ਵਿਗਿਆਨ ਦਾ ਅਰਥ ਵੀ ਹੁੰਦਾ ਗਿਆਨ ਤੋਂ ਹੀਣਾ। ਗਿਆਨ ਤੋਂ ਹੀਣਾ ਕੀ ਭਾਵ? ਹਨੇਰੇ ਵਿੱਚ ਰਹਿਣ ਵਾਲਾ। ਸਤਿਗੁਰੂ ਕਹਿੰਦੇ ਨੇ, ਕਹਿਣ ਲੱਗੇ ਭਲਿਆ ਤੇਰੇ ਕੋਲ ਵਿਦਿਆ ਤੇ ਹੈਗੀ ਪਰ ਸੱਚ ਦੀ ਨਹੀਂ, ਤੇਰੇ ਕੋਲ ਵਿਦਿਆ ਹੈ ਭਰਮਾਂ ਦੀ, ਤੇਰੇ ਕੋਲ ਵਿਦਿਆ ਹੈ ਝੂਠ ਦੀ, ਤੇਰੇ ਕੋਲ ਵਿਦਿਆ ਕਈ ਪ੍ਰਕਾਰ ਦੇ ਤੰਤਰਾਂ ਮੰਤਰਾਂ ਦੀ, ਪਰ ਸੱਚ ਦੀ ਵਿਦਿਆ ਹੀ ਕੋਈ ਨਹੀਂ, ਸੱਚ ਦਾ ਗਿਆਨ ਹੀ ਕੋਈ ਨਹੀਂ। ਅਗਿਆਨਤਾ ਦਾ ਗਿਆਨ ਤੇ ਸਾਡੇ ਕੋਲ ਵੀ ਬਥੇਰਾ ਹੈ, ਸਾਨੂੰ ਵੀ ਪਤਾ ਹੈ, ਪਰ ਸੱਚ ਦੇ ਗਿਆਨ ਦਾ ਸਾਨੂੰ ਵੀ ਕੋਈ ਨਹੀਂ ਪਤਾ। ਬਹੁਤ ਵਾਰ ਸਾਹਿਬ ਕਹਿੰਦੇ ਨੇ, ਕਹਿਣ ਲੱਗੇ ਮੁਕਤ ਨਹੀਂ, ਕਿਵੇਂ ਮੁਕਤ ਹੋਏਗਾ ਫਿਰ ਤੂੰ, ਕਿਵੇਂ ਛੁਟਕਾਰਾ ਤੈਨੂੰ ਪ੍ਰਾਪਤ ਹੋਏਗਾ? ਮੁਕਤ ਨਹੀਂ ਵਿਦਿਆ ਵਿਗਿਆਨ, ਜਿਹਵਾ ਇੰਦਰੀ ਸਾਧ ਲੁਭਾਨਾ। ਤੇਰੀ ਜੀਭ, ਜੀਭਾ ਰੂਪੀ ਇੰਦਰੀ ਸਵਾਦਾਂ ਵਿੱਚ ਲੁਭਾਇਮਾਨ ਹੋਈ ਪਈ ਹੈ, ਤੂੰ ਸਵਾਦਾਂ ਤੋਂ ਉੱਚੇ ਨਹੀਂ ਉੱਠ ਸਕਿਆ। ਜਿਹਵਾ ਇੰਦਰੀ ਸਾਧ ਲੁਭਾਨਾ, ਪਸ਼ੂ ਭੈ ਨਹੀਂ ਮਿਟੇ ਨਿਸ਼ਾਨਾ। ਪਸ਼ੂ ਬਣ ਗਿਆ, ਪਸ਼ੂ ਵਾਲੀ ਬਿਰਤੀ ਬਣ ਗਈ ਤੇ ਉਹ ਬਿਰਤੀ ਕਦੇ ਜੀਵਨ ਅੰਦਰੋਂ ਖਤਮ ਨਹੀਂ ਹੁੰਦੀ। ਹਜ਼ੂਰ ਕਹਿੰਦੇ ਨੇ, ਤ੍ਰਿਵਿਧ ਲੋਗਾ ਤ੍ਰਿਵਿਧ ਜੋਗਾ, ਸ਼ਬਦ ਵਿਚਾਰੇ ਚੂਕਸ ਸੋਗਾ। ਤ੍ਰਿਵਿਧ ਤਿੰਨਾਂ ਗੁਣਾਂ ਦੇ ਵਿੱਚ, ਤਿੰਨਾਂ ਵਿਧੀਆਂ, ਭਾਵ ਕਿ ਮਾਇਆ ਦੇ ਤ੍ਰੈ ਗੁਣਾਂ ਦੇ ਵਿੱਚ। ਜੇ ਆਮ ਲੋਕ ਵੀ ਮਾਇਆ ਵਿੱਚ ਉਸੇ ਹੀ ਤ੍ਰੈ ਗੁਣੀ ਮਾਇਆ ਦੇ ਪ੍ਰਭਾਵ ਹੇਠ ਹੀ ਜੀਵਨ ਬਤੀਤ ਕਰਦੇ ਪਏ ਨੇ ਤੇ ਆਪਣੇ ਆਪ ਨੂੰ ਜੋਗੀ ਅਖਵਾਉਣ ਵਾਲਾ ਵੀ ਉੱਥੇ ਖੜਾ ਹੈ, ਫਿਰ ਫਰਕ ਕੀ ਹੋਇਆ? ਤਿਆਗੀ ਅਖਵਾਉਣ ਵਾਲਾ ਵੀ ਦੁਨੀਆ ਦੇ ਨਜ਼ਰਾਂ ਵਿੱਚ ਤਿਆਗੀ ਬਣ ਗਿਆ, ਪਰ ਅੰਦਰੋਂ ਜਿਹਨੂੰ ਤਿਆਗਣਾ ਸੀ ਤਾਂ ਆਖਿਆ ਕਬੀਰ ਮਾਇਆ ਤਜੀ ਤੋਂ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ। ਉਹ ਕਹਿਣ ਲੱਗੇ ਸ਼ਬਦ ਵਿਚਾਰੈ, ਜੇ ਸ਼ਬਦ ਨੂੰ ਵਿਚਾਰ ਲਵੇ ਤਾਂ ਚੂਕਸ ਸੋਗਾ, ਤੇਰੇ ਅੰਦਰੋਂ ਸੋਗ ਚੁੱਕਿਆ ਜਾ ਸਕਦਾ ਹੈ। ਓਝਲ ਸਾਚ ਸੋ ਸ਼ਬਦ ਹੋਏ, ਤੇਰਾ ਜੀਵਨ ਉਜਲ ਕਿਵੇਂ ਹੋਵੇਗਾ, ਵਿਕਾਰਾਂ ਤੋਂ ਰਹਿਤ ਕਿਵੇਂ ਹੋਵੇਗਾ? ਸੱਚੇ ਸ਼ਬਦ ਨਾਲ ਜੁੜ ਕੇ। ਜੋਗੀ ਜੁਗਤ ਵਿਚਾਰੇ ਸੋਏ, ਕਹਿਣ ਲੱਗੇ ਕੋਈ ਉਹ ਜੋਗੀ, ਉਹ ਜੋਗੀ ਸੋਏ ਤੋਂ ਭਾਵ ਉਹ ਜੋਗੀ ਏ ਜਿਹੜਾ ਇਸ ਤਰ੍ਹਾਂ ਦੀ ਜੁਗਤੀ ਨੂੰ ਵਿਚਾਰ ਲੈਂਦਾ ਹੈ। ਤੁਝ ਪੈ ਨੌ ਨਿਧ ਤੂੰ ਕਰਨੇ ਜੋਗ, ਅਰਦਾਸ ਕਰਦਾ ਫਿਰ ਰੱਬ ਅੱਗੇ, ਹੇ ਪਰਮਾਤਮਾ ਤੂੰ ਨੌ ਨਿਧੀਆਂ ਦਾ ਮਾਲਕ ਹੈ, ਤੂੰ ਸਭ ਕੁਝ ਕਰਨ ਕਾਰਨ ਦੇ ਸਮਰੱਥ ਹੈ। ਥਾਪ ਉਥਾਪੇ ਕਰੇ ਸੋਹੋਗ, ਤੂੰ ਸਭ ਕੁਝ ਥਾਪਣ ਵਾਲਾ ਹੈ ਤੇ ਨਾਸ਼ ਕਰਤਾ ਵੀ ਤੂੰ ਹੈ, ਜੋ ਤੂੰ ਕਰੇਗਾ ਉਹੀ ਹੁੰਦਾ ਹੈ। ਜਤ ਸਤ ਸੰਜਮ ਸੱਚ ਸੋਚੀਤ, ਜਦੋਂ ਚਿੱਤ ਦੇ ਵਿੱਚ ਸੱਤ ਆ ਗਿਆ, ਮਨ ਪਵਿੱਤਰ ਹੋ ਗਿਆ, ਚਿੱਤ ਚੰਗਾ ਸੁਚੀਤ। ਕਹਿ ਲੱਗੇ ਨਾਨਕ ਜੋਗੀ ਤੇਰੇ ਭਵਨ ਮੀਤ, ਉਹ ਫਿਰ ਜੋਗੀ ਬਣ ਜਾਂਦਾ ਹੈ। ਤਿੰਨਾਂ ਭਵਨਾਂ ਦਾ ਮਾਲਕ ਪਰਮਾਤਮਾ ਅਕਾਲ ਪੁਰਖ ਉਸ ਜੋਗੀ ਦਾ ਮਿੱਤਰ ਬਣ ਜਾਂਦਾ। ਉਹ ਜੋਗੀ ਫਿਰ ਸੱਚਮੁੱਚ ਦੋ ਤੋਂ ਇੱਕ ਹੋ ਜਾਂਦਾ। ਪਹਿਲੇ ਦਿਨ ਜਦੋਂ ਸ਼ਬਦ ਦੀ ਸ਼ੁਰੂਆਤ ਕੀਤੀ ਸੀ ਵਿਚਾਰ ਦੀ, 3 ਦਿਨ ਪਹਿਲਾਂ, ਤੇ ਉਦੋਂ ਦਾਸ ਨੇ ਆਪ ਜੀ ਨਾਲ ਵਿਚਾਰ ਕੀਤੀ ਸੀ, ਜੋਗ ਦਾ ਜਿਹੜਾ ਭਾਵ ਅਰਥ ਹੈ ਜੁੜ ਜਾਣਾ, ਅਭੇਦ ਹੋ ਜਾਣਾ, ਇੱਕ ਮਿੱਕ ਹੋ ਜਾਣਾ। ਸਤਿਗੁਰੂ ਇੱਥੇ ਕਹਿ ਰਹੇ ਨੇ ਭਲਿਆ ਜਿਹੜਾ ਆਹ ਗੁਣ ਧਾਰਨ ਕਰਦਾ ਹੈ ਉਹ ਫਿਰ ਰੱਬ ਦੇ ਵਿੱਚ ਇੱਕ ਮਿੱਕ ਹੋ ਜਾਂਦਾ ਹੈ, ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਲੀਨ ਹੋ ਜਾਂਦਾ ਹੈ। ਇਹ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਇੱਥੇ ਸਮਾਪਤੀ। ਭੁੱਲਾਂ ਅਨੇਕ ਪ੍ਰਕਾਰ ਦੀਆਂ ਬਖਸ਼ ਲੈਣੀਆਂ, ਸਤਿਗੁਰੂ ਦੀ ਬਖਸ਼ੀ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ Bhai Parkash Singh ਜੀ ਉਹਨਾਂ ਦਾ, ਜਿਨ੍ਹਾਂ ਨੇ ਆਪ ਜੀ ਨੂੰ ਲੜੀਵਾਰ ਸ਼ਬਦ ਦੀ ਕਥਾ, ਗੁਰੂ ਚਰਨਾਂ ਨਾਲ ਜੋੜ ਦਾ ਅਭਿਆਸ ਸ਼ਬਦ ਰਾਹੀਂ ਗੁਰਮਤਿ ਵਿਚਾਰਾਂ ਦੁਆਰਾ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਨ ਦਾ ਯਤਨ ਕੀਤਾ। ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਔਰ 25 ਤਰੀਕ ਦਾ ਸਾਡੇ ਪਾਸ ਹੈ, ਸੋ ਆਪ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੋ ਜੀ। ਸੋ ਨਾਨਕ ਸਾਕਾ ਨਨਕਾਣਾ ਸਾਹਿਬ ਦੇ ਸ਼ੋਕ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਦਿਨ ਮਨਾਏ ਜਾ ਰਹੇ ਨੇ।
ਉਸ ਕਵੀਸ਼ਰੀ ਜਥਾ ਭਾਈ ਸੁਖਵਿੰਦਰ ਸਿੰਘ ਜੀ ਸੁਤੰਤਰ ਦੇ ਸਮੂਹ ਜਥੇ ਵੱਲੋਂ ਅਖੰਡ ਪਾਠ ਆਰੰਭ ਨੇ, ਕੱਲ੍ਹ ਨੂੰ ਭੋਗ ਪੈਣਗੇ। ਸੋ ਆਪ ਜੀ ਨੂੰ ਬੇਨਤੀ ਹੈ ਜਥੇ ਵੱਲੋਂ ਕਿ ਆਪ ਨੇ ਦਰਸ਼ਨ ਦੇਣੇ, ਹਾਜ਼ਰੀਆਂ ਭਰਨੀਆਂ, ਲਾਹੇ ਪ੍ਰਾਪਤ ਕਰਨੇ ਜੀ। ਸੋ ਹੁਣ ਭਾਈ ਸੁਖਵਿੰਦਰ ਜੀ ਸੁਤੰਤਰ ਦਾ ਢਾਡੀ ਰਾਗੀ ਜਥਾ, ਕਵੀਸ਼ਰੀ ਜਥਾ ਕਵੀਸ਼ਰੀ ਇਤਿਹਾਸ ਸਰਵਣ ਕਰਾਉਣਗੇ। ਔਰ ਉਸ ਤੋਂ ਬਾਅਦ ਅੱਜ ਤੇਜਾ ਪਰਿਵਾਰ ਵੱਲੋਂ ਕੁੜਮਾਈ ਦੀ ਰਸਮ ਹੈ ਗੁਰਦੁਆਰਾ ਸਾਹਿਬ ਵਿਖੇ, ਉਹ ਅਦਾ ਕੀਤੀ ਜਾਏਗੀ। ਔਰ ਜਥਾ ਓਨਾ ਚਿਰ ਜਿੰਨਾ ਚਿਰ ਉਹ ਦਰਬਾਰ ਵਿੱਚ ਪਰਿਵਾਰ ਨਹੀਂ ਆਉਂਦਾ, ਇਹ ਕਵੀਸ਼ਰੀ ਇਤਿਹਾਸ ਸਰਵਣ ਉਸ ਤੋਂ ਬਾਅਦ ਅਰਦਾਸ ਕਰਕੇ ਕੁੜਮਾਈ ਦੀ ਰਸਮ ਅਦਾ ਕੀਤੀ ਜਾਏਗੀ। ਸਰਵਣ ਕਰੋ ਕਵੀਸ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਅੰਕ ਵਾਰ ਸਰਬ ਕਲਾ ਸਮਰੱਥ।